ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਅੱਜ ਅਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ, ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਗੱਲ ਕਰਾਂਗੇ ਕਿ ਉੱਥੇ ਕੀ ਕੁਝ ਰਿਹਾ। ਪਿਛਲੇ 25 ਸਾਲ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਲੋਕਾਂ ਨੇ ਜਿਹੜਾ ਵੀ ਲੋਕ ਸਭਾ ਮੈਂਬਰ ਜਿਤਾ ਕੇ ਭੇਜਿਆ, ਉਹ ਜਿੱਤਿਆ ਜ਼ਰੂਰ, ਲੇਕਿਨ ਸੈਂਟਰ ਦੇ ਵਿੱਚ ਉਹਨਾਂ ਦੀ ਸਰਕਾਰ ਨਹੀਂ ਬਣੀ। ਮਤਲਬ ਜਿੱਤਣ ਵਾਲਾ ਜਿਹੜਾ ਵਾ ਉਹ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਪਾਸੋਂ ਹੀ ਬੈਠਦਾ ਰਿਹਾ, ਲੇਕਿਨ ਲੋਕਾਂ ਦਾ ਜ਼ਰੂਰ ਉਹਨਾਂ ਦਿਲ ਜਿੱਤਿਆ, ਲੇਕਿਨ ਸੈਂਟਰ 'ਚ ਸਰਕਾਰ ਨਹੀਂ ਬਣੀ। 1999 ਤੋਂ ਲੈ ਕੇ 2019 ਤੱਕ ਕਰੀਬ 25 ਸਾਲ ਦੇ ਇਤਿਹਾਸ ਦੀ ਅਗਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਲੋਕਾਂ ਨੇ ਜਿਸ ਵੀ ਉਮੀਦਵਾਰ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਦੀ ਸੈਂਟਰ ਦੇ ਵਿੱਚ ਸਰਕਾਰ ਨਹੀਂ ਬਣੀ। ਇਹ ਇਤਫਾਕ ਹੀ ਕਹਿ ਸਕਦੇ ਹਾਂ ਕਿ ਕੁਝ ਅਜਿਹੇ ਇਤਫਾਕ ਬਣ ਜਾਂਦੇ ਨੇ ਜੋ ਫਿਰ ਕਿੱਸੇ ਬਣ ਜਾਂਦੇ ਨੇ। ਤੇ ਚੋਣਾਂ ਨੂੰ ਲੈ ਕੇ ਜਿਹੜਾ ਅੰਮ੍ਰਿਤਸਰ ਦਾ ਕਿੱਸਾ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਅੰਮ੍ਰਿਤਸਰ ਲੋਕ ਸਭਾ ਸੀਟ 1999 ਤੋਂ ਗੱਲ ਕੀਤੀ ਜਾਵੇ ਤਾਂ 1999 ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ, ਜਿਨ੍ਹਾਂ ਨੂੰ ਅੰਮ੍ਰਿਤਸਰ ਦੀ ਬਾਬਾ ਬੋਹੜ ਕਿਹਾ ਜਾਂਦਾ ਸੀ, ਰਘੂ ਨੰਦਨ ਲਾਲ ਭਾਟੀਆ। 1999 ਦੇ ਵਿੱਚ ਰਘੂ ਨੰਦਨ ਲਾਲ ਭਾਟੀਆ ਜਿੱਤੇ, ਲੇਕਿਨ ਬੀਜੇਪੀ ਦੇ ਜਿਹੜੇ ਉਮੀਦਵਾਰ ਸੀ ਉਹ ਦਿਆਲ ਸਿੰਘ ਸੋਢੀ ਸੀ ਤੇ ਦਿਆਲ ਸਿੰਘ ਸੋਢੀ ਹਾਰ ਜਾਂਦੇ ਨੇ ਤੇ ਰਘੂ ਨੰਦਨ ਲਾਲ ਭਾਟੀਆ ਜਿੱਤ ਜਾਂਦੇ ਨੇ, ਲੇਕਿਨ ਸੈਂਟਰ 'ਚ ਸਰਕਾਰ ਬਣ ਜਾਂਦੀ ਆ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੀ। ਉਸ ਤੋਂ ਬਾਅਦ 2004 ਦੇ ਵਿੱਚ ਜਿਹੜੇ ਬਾਬਾ ਬੋਹੜ ਸਨ ਅੰਮ੍ਰਿਤਸਰ ਦੇ ਮੰਨੇ ਜਾਂਦੇ ਰਘੂ ਨੰਦਨ ਲਾਲ ਭਾਟੀਆ, ਉਹਨਾਂ ਨੂੰ ਭਾਰਤੀ ਕ੍ਰਿਕਟ ਟੀਮ ਦੇ ਸਿਤਾਰੇ ਮੰਨੇ ਜਾਂਦੇ ਜਿਹੜੇ ਨਵਜੋਤ ਸਿੰਘ ਸਿੱਧੂ, ਉਹ ਲਗਾਤਾਰ ਅੰਮ੍ਰਿਤਸਰ ਤੋਂ ਚੋਣ ਜਿੱਤਦੇ ਨੇ। ਅੰਮ੍ਰਿਤਸਰ ਤੋਂ ਤਿੰਨ ਵਾਰ MP Navjot Singh Sidhu ਰਹਿੰਦੇ ਨੇ, ਲੇਕਿਨ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ ਨਹੀਂ ਬਣਦੀ। 2004 ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਰਘੂਨੰਦਨ ਲਾਲ ਭਾਟੀਆ ਨੂੰ, ਜਿਨ੍ਹਾਂ ਦੀਆਂ ਜੜ੍ਹਾਂ ਮਜ਼ਬੂਤ ਸੀ, ਉਹਨਾਂ ਨੂੰ ਜੜ੍ਹੋਂ ਹੀ ਉਖਾੜ ਦਿੱਤਾ ਤੇ ਨਵਜੋਤ ਸਿੰਘ ਸਿੱਧੂ ਪਹਿਲੀ ਦਫਾ ਅੰਮ੍ਰਿਤਸਰ ਤੋਂ 2004 ਦੇ ਵਿੱਚ ਲੋਕ ਸਭਾ ਮੈਂਬਰ ਬਣ ਜਾਂਦੇ ਨੇ, ਲੇਕਿਨ ਸਰਕਾਰ ਕਾਂਗਰਸ ਦੀ ਬਣਦੀ ਹੈ। ਫਿਰ 2007 ਦੇ ਵਿੱਚ ਫਿਰ ਜਦੋਂ ਉਹਨਾਂ ਨੂੰ ਸਜ਼ਾ ਹੁੰਦੀ ਹੈ, ਉਹ ਅਸਤੀਫਾ ਦੇ ਦਿੰਦੇ ਨੇ, ਫਿਰ ਇਲੈਕਸ਼ਨ ਲੜਦੇ ਨੇ। ਫਿਰ 2007 ਦੇ ਵਿੱਚ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਮਾਲਵੇ ਤੋਂ ਜਿਹੜੇ ਉਮੀਦਵਾਰ ਕਾਂਗਰਸ ਪਾਰਟੀ ਨੇ ਭੇਜੇ ਸੀ, ਪੰਜਾਬ ਦੇ ਫਾਈਨਾਂਸ ਮਿਨਿਸਟਰ ਰਹਿ ਚੁੱਕੇ ਸਨ ਸੁਰਿੰਦਰ ਸਿੰਗਲਾ। ਮਤਲਬ ਮਾਝੇ ਦੀ ਧਰਤੀ ਤੇ ਦੋ ਮਲਵਈਆਂ ਦਾ ਗਿੱਧਾ ਪਿਆ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਵੀ ਮਾਲਵੇ ਤੋਂ ਸੰਬੰਧ ਰੱਖਦੇ ਨੇ, ਪਟਿਆਲੇ ਤੋਂ ਸੰਬੰਧ ਰੱਖਦੇ ਨੇ, ਔਰ ਸੁਰਿੰਦਰ ਸਿੰਗਲਾ ਜਿਹੜੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਰਹਿ ਚੁੱਕੇ ਨੇ, ਖਜ਼ਾਨਾ ਮਿਨਿਸਟਰ ਰਹਿ ਚੁੱਕੇ ਸੀ, ਉਹ ਵੀ ਮਾਲਵੇ ਦੇ ਨਾਲ ਸੰਬੰਧ ਰੱਖਦੇ ਸੀ। ਤੇ ਦੋਨੇ 2007 ਦੇ ਵਿੱਚ ਅੰਮ੍ਰਿਤਸਰ ਤੋਂ ਜਿਮਨੀ ਚੋਣ ਲੜਦੇ ਨੇ। ਮਾਝੇ ਦੀ ਪਿੜ 'ਚ ਮਲਵਈਆਂ ਦਾ ਗਿੱਧਾ ਦੇਖਣ ਨੂੰ ਪਿਆ ਸੀ ਤੇ ਉਸ ਗਿੱਧੇ ਦੇ ਵਿੱਚ, ਸਿਆਸੀ ਅਖਾੜੇ ਦੇ ਵਿੱਚ navjot singh sidhu congress party ਦੇ ਉਮੀਦਵਾਰ ਸੁਰਿੰਦਰ ਸਿੰਗਲਾ ਨੂੰ ਹਰਾ ਦਿੰਦੇ ਨੇ। ਫਿਰ 2009 ਦੇ ਵਿੱਚ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਤੇ ਨਵਜੋਤ ਸਿੰਘ ਸਿੱਧੂ ਦੇ ਸਾਹਮਣੇ ਆ ਜਾਂਦੇ ਨੇ ਕਾਂਗਰਸ ਪਾਰਟੀ ਦੇ ਧਾਕੜ ਉਮੀਦਵਾਰ ਜਿਹੜੇ ਸੀ ਉਹ om parkash soni ਸਨ। ਹਾਲਾਂਕਿ om parkash soni ਬੜੇ ਘੱਟ ਫਰਕ ਦੇ ਨਾਲ ਹਾਰੇ ਸੀ। ਸਿਰਫ ਤੇ ਸਿਰਫ ਬਿਕਰਮ ਸਿੰਘ ਮਜੀਠੀਆ ਦੇ ਹਲਕੇ ਤੋਂ ਨਵਜੋਤ ਸਿੰਘ ਸਿੱਧੂ ਨੂੰ ਵੱਡੀ ਲੀਡ ਮਿਲੀ ਸੀ, ਜਿਸ ਕਰਕੇ ਨਵਜੋਤ ਸਿੰਘ ਸਿੱਧੂ ਦੀ ਹੈਟ੍ਰਿਕ ਬਣੀ ਸੀ, ਮਤਲਬ 2004, 2007, 2009। ਪਰ ਸੈਂਟਰ ਸਰਕਾਰ ਕਾਂਗਰਸ ਪਾਰਟੀ ਦੀ ਰਹੀ, ਮਤਲਬ ਨਵਜੋਤ ਸਿੰਘ ਸਿੱਧੂ ਤਿੰਨ ਵਾਰਾਂ ਮੈਂਬਰ ਪਾਰਲੀਮੈਂਟ ਬਣੇ ਅੰਮ੍ਰਿਤਸਰ ਤੋਂ, 2004, ਫਿਰ ਜਿਮਨੀ ਚੋਣ 2007, ਫਿਰ ਜਨਰਲ ਇਲੈਕਸ਼ਨ 2009, ਪਰ ਉਹਨਾਂ ਨੂੰ ਆਪੋਜੀਸ਼ਨ 'ਚ ਹੀ ਬੈਠਣਾ ਪਿਆ। ਫਿਰ 2014 ਦੇ ਵਿੱਚ ਜਦੋਂ ਜਿਮਨੀ ਚੋਣ, ਜਦੋਂ ਜਨਰਲ ਇਲੈਕਸ਼ਨ ਹੁੰਦੀ ਆ, ਜਦੋਂ ਪੰਜਾਬ ਦੀ ਕਾਂਗਰਸ ਫੈਸਲਾ ਕਰਦੀ ਕਿ ਸਾਰੇ ਵੱਡੇ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ, ਉਹ ਪ੍ਰਤਾਪ ਸਿੰਘ ਬਾਜਵਾ, ਫਿਰ ਕੈਪਟਨ ਅਮਰਿੰਦਰ ਸਿੰਘ, ਫਿਰ ਸਾਧੂ ਸਿੰਘ ਧਰਮਸੋਤ, ਫਿਰ ਰਜਿੰਦਰ ਕੌਰ ਭੱਠਲ, ਜਿੰਨੇ ਵੀ ਸੀਟਾਂ ਤੋਂ ਤਗੜੇ ਦਾਅਵੇਦਾਰ ਸੀ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਂਦਾ। 2014 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੂਰੇ ਭਾਰਤ ਦੇ ਵਿੱਚ ਐਡੀ ਵੱਡੀ ਹਵਾ ਸੀ, ਲੇਕਿਨ 2014 ਦੇ ਵਿੱਚ ਬੀਜੇਪੀ ਦੇ ਨੰਬਰ 2 ਮੰਨੇ ਜਾਂਦੇ ਅਰੁਣ ਜੇਤਲੀ ਕੈਪਟਨ ਅਮਰਿੰਦਰ ਸਿੰਘ ਦੇ ਹੱਥੋਂ ਹਾਰ ਜਾਂਦੇ ਨੇ। ਤੇ 2014 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਹੱਥੋਂ ਅਰੁਣ ਜੇਤਲੀ ਹਾਰ ਜਾਂਦੇ ਨੇ ਲੋਕ ਸਭਾ, ਉਹ ਵੱਖਰੀ ਗੱਲ ਆ, ਸੈਂਟਰ ਦੇ ਵਿੱਚ ਸਰਕਾਰ ਬਣ ਜਾਂਦੀ ਭਾਰਤੀ ਜਨਤਾ ਪਾਰਟੀ ਦੀ, ਔਰ ਅਰੁਣ ਜੇਤਲੀ ਹਾਰਨ ਤੋਂ ਬਾਅਦ ਵੀ ਦੇਸ਼ ਦੇ ਖਜ਼ਾਨਾ ਮੰਤਰੀ ਬਣ ਜਾਂਦੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਚੋਣ ਜਿੱਤਦੇ ਨੇ। ਉਸ ਤੋਂ ਬਾਅਦ ਜਦੋਂ ਜਿਮਨੀ ਚੋਣ ਹੁੰਦੀ ਆ, ਜਿਮਨੀ ਚੋਣ ਦੇ ਵਿੱਚ ਜਿਹੜੇ ਨੇ ਗੁਰਜੀਤ ਸਿੰਘ ਔਜਲਾ ਜਿੱਤਦੇ ਨੇ। ਜਨਰਲ ਇਲੈਕਸ਼ਨ ਦੇ ਵਿੱਚ ਵੀ ਜਦੋਂ 2019 ਦੇ ਵਿੱਚ ਜਨਰਲ ਇਲੈਕਸ਼ਨ ਹੁੰਦੀ ਆ, ਅਰੁਣ ਜੇਤਲੀ ਵਾਂਗ ਫਿਰ ਬੀਜੇਪੀ ਨੇ ਇੱਕ ਵੱਡਾ ਸਿੱਖ ਚਿਹਰਾ, ਜਿਹੜੇ ਇੰਡੀਅਨ ਫੋਰਨ ਸਰਵਿਸ ਦੇ ਅਧਿਕਾਰੀ ਰਹਿ ਚੁੱਕੇ ਸਨ, ਕਈ ਵੱਖ-ਵੱਖ ਮੁਲਕਾਂ ਦੇ ਵਿੱਚ ਰਾਜਦੂਤ ਦੇ ਤੌਰ ਤੇ ਵੀ ਕੰਮ ਕਰ ਚੁੱਕੇ ਨੇ, ਹਰਦੀਪ ਸਿੰਘ ਪੁਰੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਂਦਾ। 2019 ਦੇ ਵਿੱਚ ਵੀ ਜਿਹੜੇ ਨੇ ਗੁਰਜੀਤ ਸਿੰਘ ਔਜਲਾ ਜਿੱਤ ਜਾਂਦੇ ਨੇ ਤੇ ਹਰਦੀਪ ਸਿੰਘ ਪੁਰੀ ਹਾਰ ਜਾਂਦੇ ਨੇ। ਸੈਂਟਰ ਦੇ ਵਿੱਚ ਫਿਰ ਬੀਜੇਪੀ ਦੀ ਸਰਕਾਰ ਬਣ ਜਾਂਦੀ ਆ ਤੇ ਫਿਰ ਸੈਂਟਰ ਦੇ ਵਿੱਚ ਹਰਦੀਪ ਸਿੰਘ ਪੁਰੀ ਨੂੰ ਮਿਨਿਸਟਰੀ ਦਿੱਤੀ ਜਾਂਦੀ ਹੈ। ਮਤਲਬ 1999 ਤੋਂ ਲੈ ਕੇ 2019 ਤੱਕ ਜਿਹੜਾ ਵੀ ਉੱਥੋਂ MP ਜਿੱਤਿਆ ਉਹਦੀ ਸੈਂਟਰ ਦੇ ਵਿੱਚ ਸਰਕਾਰ ਨਹੀਂ ਬਣੀ। ਹੁਣ ਇਸ ਸਮੇਂ ਜਿਹੜੀ ਆ ਮੈਦਾਨ ਦੇ ਵਿੱਚ ਕਈ ਖਿਡਾਰੀ ਲਗਭਗ ਆ ਚੁੱਕੇ ਨੇ। aam aadmi party ਵੱਲੋਂ ਜਿਹੜੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਦੀ ਪੂਰੀ ਪੂਰੀ ਸੰਭਾਵਨਾ ਹੈ ਚੋਣ ਲੜਨ ਤੋਂ।
BJP ਨੇ ਵੀ ਤਰਨਜੀਤ ਸਿੰਘ ਸੰਧੂ, ਜਿਹੜੇ ਹਾਲ ਹੀ ਅਮਰੀਕਾ ਚੋਂ ਬਤੌਰ ਅੰਬੈਸਡਰ ਰਿਟਾਇਰ ਹੋਏ ਨੇ, ਉਹਨਾਂ ਨੇ ਵੀ BJP join ਕਰ ਲਈ। ਉਹ ਅੰਮ੍ਰਿਤਸਰ ਤੋਂ ਹੋ ਸਕਦੇ ਨੇ, ਸਮੁੰਦਰੀ ਪਰਿਵਾਰ ਦੇ ਨਾਲ ਉਹਨਾਂ ਦੇ ਹੀ ਟੱਬਰ ਦੇ ਵਿੱਚੋਂ ਨੇ, ਵੱਡੇ ਅਧਿਕਾਰੀ ਦੇ ਰਹਿ ਚੁੱਕੇ ਨੇ, ਉਹ ਅੰਮ੍ਰਿਤਸਰ ਤੋਂ ਚੋਣ ਲੜ ਸਕਦੇ ਨੇ BJP ਵੱਲੋਂ, ਜੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਨਾ ਹੋਇਆ। ਤੇ ਹੱਲੇ ਕਾਂਗਰਸ ਪਾਰਟੀ ਵੱਲੋਂ ਪੂਰੇ ਦੇ ਪੂਰੇ ਚਾਂਸ ਗੁਰਜੀਤ ਸਿੰਘ ਔਜਲਾ ਦਾ। ਤੇ ਇਸ ਵਾਰ ਚਰਚਾ ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਕਿ ਜਿਹੜੇ ਹੁਣ 2024 ਦੇ ਵਿੱਚ ਜਿਹੜਾ ਵੀ ਉਹ MP ਜਿਤਾ ਕੇ ਭੇਜਣਗੇ, ਕੀ ਉਹਦੀ ਸੈਂਟਰ ਦੇ ਵਿੱਚ ਸਰਕਾਰ ਬਣੇਗੀ? ਇਹ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ 1999 ਤੋਂ ਲੈ ਕੇ ਹੁਣ ਤੱਕ ਇਹ ਜਿਹੜਾ ਇਤਫਾਕ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਸਿਆਸਤ ਦੇ ਵਿੱਚ ਅਜਿਹਾ ਕਈ ਵਾਰ ਹੋ ਜਾਂਦਾ ਕਿ ਜਿਹੜਾ ਵੀ ਇਹੋ ਜਿਹੇ ਚਰਚੇ ਜਾਂ ਇਹੋ ਜਿਹੇ ਕਿੱਸੇ ਬਣ ਜਾਂਦੇ ਨੇ, ਜਿਵੇਂ ਅੰਮ੍ਰਿਤਸਰ ਦਾ ਕਿੱਸਾ ਬਣਿਆ ਹੋਇਆ, ਉਵੇਂ ਹੀ ਜਿਹੜਾ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਜਾਂ ਖਾਸ ਕਰਕੇ ਸਰਦੂਲਗੜ੍ਹ ਤੋਂ, ਉਹ ਵੀ ਇਦਾਂ ਦੀ ਮਿੱਥ ਰਹੀ ਆ। ਅਨੰਦਪੁਰ ਸਾਹਿਬ ਦੇ ਵੀ ਜਿਹੜਾ ਵੀ ਉੱਥੋਂ MLA ਜਿੱਤਦਾ, ਜ਼ਿਆਦਾਤਰ ਜਿਹੜੀ ਸਰਕਾਰ ਆ ਉਹ ਜਿਹੜੀ ਆ ਪਾਰਟੀ ਦੀ, ਉਸੇ ਪਾਰਟੀ ਦੀ ਬਣੀ ਸੀ। ਜਿਵੇਂ ਇਸ ਵਾਰ ਹਰਜੋਤ ਸਿੰਘ ਬੈਂਸ ਜਿੱਤੇ ਨੇ ਅਨੰਦਪੁਰ ਸਾਹਿਬ ਤੋਂ ਤੇ ਪੰਜਾਬ 'ਚ aam aadmi party ਦੀ ਸਰਕਾਰ ਬਣੀ, ਜਾਂ ਉਸ ਤੋਂ ਪਹਿਲਾਂ ਰਾਣਾ KP Singh ਜਿੱਤੇ ਸਨ ਕਾਂਗਰਸ ਪਾਰਟੀ ਤੇ ਉਹਨਾਂ ਦੀ ਸਰਕਾਰ ਬਣੀ। ਸਰਦੂਲਗੜ੍ਹ ਤੋਂ ਜਿਹੜੀ ਮਿੱਥ ਚੱਲਦੀ ਆ ਰਹੀ ਸੀ, ਖਾਸ ਕਰਕੇ ਜਿਹੜੇ ਬਲਵਿੰਦਰ ਸਿੰਘ ਭੂੰਦੜ ਪਰਿਵਾਰ ਨੂੰ ਲੈ ਕੇ, ਉਹ ਮਿੱਥ ਇਸ ਵਾਰ ਟੁੱਟ ਗਿਆ। ਬਲਵਿੰਦਰ ਸਿੰਘ ਭੂੰਦੜ ਉਹ ਖੁਦ ਜਾਂ ਉਹਨਾਂ ਦੇ ਲੜਕੇ ਜਿਹੜੇ ਨੇ ਜਿੱਤੇ ਸੀ, ਪਰ ਅਕਾਲੀਆਂ ਦੀ ਸਰਕਾਰ ਨਹੀਂ ਬਣਦੀ ਹੈਗੀ। ਪਰ ਇਸ ਵਾਰ ਜਿਹੜੇ ਉੱਥੋਂ ਜਿੱਤੇ ਨੇ ਗੁਰਪ੍ਰੀਤ ਸਿੰਘ ਬਾਣਾਵਾਲੀ, ਉਹ aam aadmi party ਦੇ MLA ਸੀ ਤੇ ਉਹਨਾਂ ਦੀ ਪੰਜਾਬ 'ਚ ਸਰਕਾਰ ਬਣ ਜਾਂਦੀ ਨੇ। ਤੇ ਇਸ ਤੋਂ ਪਹਿਲਾਂ ਜੇ ਪੁਰਾਣਾ ਰਿਕਾਰਡ ਫੋਲਿਆ ਜਾਵੇ ਤਾਂ ਜਦੋਂ ਜਦੋਂ ਭੂੰਦੜ ਪਰਿਵਾਰ ਹਾਰਿਆ ਇਲੈਕਸ਼ਨ, ਉਵੇਂ ਉਵੇਂ ਹੀ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ। ਪਰ ਅੰਮ੍ਰਿਤਸਰ ਦਾ ਜਿਹੜਾ ਕਿੱਸਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਇਵੇਂ ਹਰ ਰੋਜ਼ ਇਹੋ ਜਿਹੇ ਤੁਹਾਡੇ ਨਾਲ ਸਿਆਸਤ ਦੇ ਨਾਲ ਜੁੜੇ ਹੋਏ ਕਿੱਸੇ ਸਾਂਝੇ ਕਰਿਆ ਕਰਾਂਗੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।